ਮੇਰੇ ਮਾਂ ਪਿਓ ਐਕਸਪਾਇਰ ਹੋ ਗਏ, ਤਾਂ ਕਰਕੇ ਫਿਰ ਮੇਰੇ ਬ੍ਰਦਰੋਂ ਨੇ, ਮੇਰੇ ਭਾਈਓ ਨੇ ਮੈਨੂੰ ਘਰੋਂ ਤੇ ਨਿਕਾਲਤਾ, ਮੈਨੂੰ ਮਾਰਿਆ ਕੁੱਟਿਆ ਉਹਨਾਂ ਨੇ। ਸਭ ਨੂੰ ਕਹਿ ਕੇ ਦੇਖ ਲਿਆ, ਕੋਈ ਕਮਰਾ ਵੀ ਨਹੀਂ ਦਿੰਦਾ ਮੈਂ।
ਕਮਰਾ ਕਾਹਤੇ ਨਹੀਂ ਦੇ ਰਹੇ ਜੀ, ਕਾਰਨ ਕੀ ਹੈ?
ਪਤਾ ਨਹੀਂ ਮੈਨੂੰ, ਉਹ ਕਹਿੰਦੇ ਆ ਇਕੱਲੇ ਨੂੰ ਕੋਈ ਕਮਰਾ ਨਹੀਂ ਦਿੰਦੇ।
ਤੇ ਅੱਜ ਵੀ ਇਹ ਵੀਰ ਪਤਾ ਆਹ ਦੇਖੋ ਜੀ, ਇੰਨੀ ਸਮੈਲ ਆਉਂਦੀ ਹੈ ਨਾ ਇੱਥੇ, ਤੇ ਇੱਥੇ ਪੈਂਦਾ ਰਾਤ ਨੂੰ ਮੱਛਰ ਲੜਦਾ, ਬੁਰਾ ਹਾਲ ਹੁੰਦਾ। ਪ੍ਰਵਾਸੀਆਂ ਨੂੰ ਤਾਂ ਆਪਾਂ ਜਿੰਨੇ ਮਰਜ਼ੀ ਕਮਰੇ ਲੈ ਲਓ, ਉਹ ਕੱਲਾ ਏ ਕਿਸ ਤਰ੍ਹਾਂ ਪਰਿਵਾਰ ਦੇ ਨਾਲ 25 25 ਇੱਕ ਇੱਕ ਕਮਰੇ ਦੇ ਵਿੱਚ ਰਹਿੰਦੇ ਆ ਹਨਾ। ਜਿਹੜੇ ਗੁਟਕੇ ਜਰਦੇ ਵੀ ਖਾਂਦੇ, ਉਹਨਾਂ ਨੂੰ ਆਪਾਂ ਕਮਰੇ ਦੇ ਦਿੰਦੇ, ਉਹ ਸਵਾਰਥ ਹੁੰਦਾ। ਉਹਨਾਂ ਤੇ ਜੀਰੀਆਂ ਲਵਾਉਣੀਆਂ ਹੁੰਦੀਆਂ। ਇਹ ਵੀਰ ਤੋਂ ਜੀਰੀ ਨਹੀਂ ਨਾ ਲੱਗਣੀ, ਇਹ ਵੀਰ ਦਾ ਹੱਥ ਐਵੇਂ ਆ ਨਾ, ਉਹ ਅਧਰੰਗ ਹੋਇਆ ਪਿਆ, ਇਸ ਕਰਕੇ ਸਵਾਰਥੀ ਹੋ ਗਿਆ ਯਾਰ ਲੋਕ। ਹੋਰ ਨੇ ਤਾਂ ਮਤਲਬ ਕਿ ਕੀਤਾ ਨਹੀਂ ਇਹਨਾਂ ਦਾ, ਪਰ ਬਾਬਾ ਅਵਤਾਰ ਸਿੰਘ ਜੀ ਟਿੱਬੀ ਸਾਹਿਬ ਵਾਲੇ ਜਿਹੜੇ, ਉਹਨਾਂ ਨੂੰ ਫੋਨ ਕੀਤਾ। ਮੈਂ ਕਿਹਾ ਬਾਬਾ ਜੀ ਆਏ ਪ੍ਰੋਬਲਮ ਦੱਸੀ, ਉਹ ਕਹਿੰਦੇ ਕੋਈ ਗੱਲ ਨਹੀਂ ਵੀ ਤੁਸੀਂ ਸਾਡੇ ਕੋਲ ਛੱਡੋ ਇਹਨੂੰ। ਕਿਹਾ ਤੇ ਚੱਲੀਏ ਜੀ ਹੁਣ। ਘੱਟੋ ਘੱਟ ਯਾਰ ਗੁਰਸਿੱਖ ਲੋਕਾਂ ਨੂੰ ਆਪਾਂ ਨੂੰ ਸਾਥ ਦੇਣਾ ਚਾਹੀਦਾ। ਔਰ ਇਹਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੀ ਕਿਸੇ ਮੈਂਬਰ ਦਾ ਫੋਨ ਨਹੀਂ ਆਇਆ। ਫੇਰ ਆਪਾਂ ਕਹਿੰਦੇ ਜੀ ਕ੍ਰਿਸਚਨ ਬਣ ਗਿਆ ਫਲਾਣਾ। ਇਹ ਤਾਂ ਵੀਰ ਦਿੱਲੀ ਤੋਂ ਆਇਆ ਹੋਇਆ, ਉਹ ਉਹਦਾ ਆਪਣਾ ਸਿਦਕ ਵੀ ਉਹ ਕਹਿੰਦਾ ਵੀ ਮੈਂ ਭਾਈ ਮੰਗ ਕੇ ਨਹੀਂ ਖਾਣਾ। ਦੇਖੋ ਕਿਵੇਂ ਤੁਰਦਾ ਵੀਰ। ਸੋ ਹੁਣ ਜੀ ਅਸੀਂ ਬਾਬਾ ਅਵਤਾਰ ਸਿੰਘ ਜੀ ਕੋਲ ਟਿੱਬੀ ਸਾਹਿਬ ਲੈ ਕੇ ਜਾ ਰਹੇ ਹਾਂ ਵੀਰ ਹੋਰਾਂ ਨੂੰ। ਭਰਾ ਦਾ ਕਿਸੇ ਦਾ ਫੋਨ ਨਹੀਂ ਆਇਆ ਤੁਹਾਨੂੰ, ਤੁਹਾਡੇ ਭਰਾਵਾਂ ਦਾ?
ਨਹੀਂ।
ਵੀਡੀਓ ਦੇਖ ਕੇ ਵੀ ਨਹੀਂ ਆਇਆ?
ਨਹੀਂ ਬਾਬਾ ਜੀ।
ਅਸੀਂ ਫੋਨ ਤੇ ਵੀ ਗੱਲ ਕੀਤੀ, ਉਹ ਕਹਿੰਦੇ ਅਸੀਂ ਰੱਖਣਾ ਹੀ ਨਹੀਂ। ਕਿੰਨੇ ਦਿਨ ਹੋ ਗਏ ਸੁੱਤਿਆਂ ਨੂੰ ਤੁਹਾਨੂੰ?
ਇੱਥੇ?
ਹਾਂਜੀ।
17, 13 ਦਿਨ ਹੋ ਗਏ।
ਨੀਂਦ ਵੀ ਪ੍ਰੋਪਰ ਨਹੀਂ ਸੀ ਆਉਂਦੀ ਹੈ?
ਨਹੀਂ ਬਾਬਾ ਜੀ, ਪੂਰੀ ਰਾਤ ਜਗਾ ਰਹਿੰਦੇ ਆ।
ਉਹ ਕਹਤੇ?
ਕੀ ਮੇਰਾ ਸਮਾਨ ਬਾਹਰ ਪਿਆ ਰਹਿੰਦਾ ਸੀ, ਤਾਂ ਕਰਕੇ ਫਿਰ ਮੈਂ ਉੱਥੇ ਹੀ ਪਿਆ ਰਹਿੰਦਾ ਸੀ ਮੈਂ।
ਅੱਜ ਚੈਨ ਦੀ ਨੀਂਦ ਸੌਂ ਜਿਓ ਫਿਰ।
ਜੀ ਬਾਬਾ ਜੀ।
ਲਓ ਜੀ, ਆ ਗਏ ਜੀ ਆਪਾਂ ਗੁਰਦੁਆਰਾ ਹੈੱਡ ਦਰਬਾਰ ਟਿੱਬੀ ਸਾਹਿਬ ਪਹੁੰਚ ਗਏ ਜੀ।
ਟਿੱਬੀ ਸਾਹਿਬ।
ਸੋ ਗੁਰਦੁਆਰਾ ਟਿੱਬੀ ਸਾਹਿਬ ਅਸੀਂ ਆ ਗਏ ਹਾਂ। ਮੋਹਿਤ ਸਿੰਘ ਜੀ ਨੂੰ ਲੈ ਕੇ ਆਏ ਹਾਂ ਜੀ।
ਹਾਂਜੀ।
ਇਹਨਾਂ ਦੇ ਲਈ ਪ੍ਰਬੰਧ ਹੋਇਆ ਹੋਇਆ ਜੀ।
ਪ੍ਰਬੰਧ ਪੂਰਾ ਹੋਇਆ ਹੋਇਆ।
ਸੋ ਬਿਲਕੁਲ ਕਦੇ ਵੀ ਕੋਈ ਲੋੜ ਪੈਂਦੀ ਆ, ਹਮੇਸ਼ਾ ਹੀ ਬਾਬਾ ਅਵਤਾਰ ਸਿੰਘ ਜੀ ਨੇ ਸਾਡਾ ਸਾਥ ਦਿੱਤਾ। ਸਤਿ ਸ਼੍ਰੀ ਅਕਾਲ ਜੀ ਦੋਸਤੋ। ਇੱਕ ਵੀਡੀਓ ਦਿਖਾਈ ਸੀਗੀ ਪਹਿਲਾਂ ਵੀ, ਅਸੀਂ ਪਹਿਲਾਂ punjabi lok ਲਈ ਇੰਟਰਵਿਊ ਕੀਤੀ ਸੀ ਵੀਰ ਦੀ, ਵੀਰ ਮੋਹਿਤ ਸਿੰਘ, ਜਿਹਦਾ ਹੈ ਤਾਂ ਇਹ ਵੀਰ ਲੱਖਾਂ ਦਾ ਕਰੋੜਾਂ ਦੀ ਜਾਇਦਾਦ ਦਾ ਮਾਲਕ ਆ, ਕਿਉਂਕਿ ਦਿੱਲੀ ਦੇ ਵਿੱਚ ਆਪਣਾ ਘਰ ਹੈ, ਉਸ ਘਰ ਦਾ ਹਿੱਸੇਦਾਰ ਵੀ ਹੈ, ਪਰ ਭਾਈਆਂ ਨੇ ਭੈਣਾਂ ਨੇ ਇਸ ਵੀਰ ਨੂੰ ਘਰੋਂ ਕੱਢਤਾ। ਵੀਰ ਨੇ ਤਾਂ ਇਹ ਵੀ ਦੱਸਿਆ ਵੀ ਕੁੱਟਿਆ ਬਹੁਤ ਬੁਰੀ ਤਰ੍ਹਾਂ, ਮਾਰ ਕੁੱਟ ਕਰਕੇ ਘਰੋਂ ਕੱਢਿਆ ਸੀ। ਫਿਰ ਅਸੀਂ ਦਿਖਾਈ ਸੀ ਇੱਥੇ ਵੀਡੀਓ, ਕਿਉਂਕਿ ਪਟਵਾਰਖਾਨਾ ਰੋਪੜ ਦੇ ਕੋਲ ਰਹਿੰਦਾ ਸੀਗਾ। ਪਰ ਕਿਸੇ ਨੇ ਵੀ, ਆਪਾਂ ਮੈਂ ਕਹਿਣਾ ਨਹੀਂ ਚਾਹੁੰਦਾ, ਪਰ ਬਾਈ ਫਿਰ ਰਹਿ ਨਹੀਂ ਹੁੰਦਾ ਵੀ ਪ੍ਰਵਾਸੀਆਂ ਨੂੰ ਤਾਂ ਆਪਾਂ ਜਿੰਨੇ ਮਰਜ਼ੀ ਕਮਰੇ ਲੈ ਲਓ, ਉਹ ਇਕੱਲਾ ਏ ਕਿਸ ਤਰ੍ਹਾਂ ਪਰਿਵਾਰ ਦੇ ਨਾਲ 25 25 ਇੱਕ ਇੱਕ ਕਮਰੇ ਦੇ ਵਿੱਚ ਰਹਿੰਦੇ ਆ, ਹਨਾ। ਜਿਹੜੇ ਗੁਟਕੇ ਜਰਦੇ ਵੀ ਖਾਂਦੇ, ਉਹਨਾਂ ਨੂੰ ਆਪਾਂ ਕਮਰੇ ਦੇ ਦਿੰਦੇ, ਉਹ ਸਵਾਰਥ ਹੁੰਦਾ, ਉਹਨਾਂ ਤੇ ਜੀਰੀਆਂ ਲਵਾਉਣੀਆਂ ਹੁੰਦੀਆਂ। ਇਹ ਵੀਰ ਤੋਂ ਜੀਰੀ ਨਹੀਂ ਨਾ ਲੱਗਣੀ, ਇਹ ਵੀਰ ਦਾ ਹੱਥ ਐਵੇਂ ਆ ਨਾ, ਉਹ ਅਧਰੰਗ ਹੋਇਆ ਪਿਆ, ਇਸ ਕਰਕੇ ਸਵਾਰਥੀ ਹੋ ਗਿਆ ਯਾਰ ਲੋਕ। ਕਿਰਾਏ ਦੇ ਲਈ ਕਿੰਨੇ ਦਿਨ ਤੋਂ ਭਟਕ ਰਿਹਾ ਉਹ ਹਰੇਕ ਦੇ ਘਰ। ਉਹ ਕਹਿੰਦਾ ਮੈਂ ਬਹੁਤ ਦਿਨ ਤੋਂ ਜਾ ਰਿਹਾ, ਕਹਿੰਦੇ ਤੂੰ ਇਕੱਲਾ ਤਾਂ ਨਹੀਂ ਦੇਣਾ, ਪਰ ਪ੍ਰਵਾਸੀ ਦਾ ਰੱਖ ਲੈਂਦੇ ਆਪਾਂ। ਪਰ ਕਿਸੇ ਦਾ ਫੋਨ ਨਹੀਂ, ਅਸੀਂ ਫੋਨ ਵੀ ਦਿੱਤਾ, ਥੱਕ ਹਾਰ ਕੇ ਹੁਣ ਕਿਉਂਕਿ ਇੱਥੇ ਦਾ ਕੰਮ ਹੈ ਵੀਰ ਦਾ, ਤਾਂ ਅਸੀਂ ਚਾਹੁੰਦੇ ਸੀ ਨੇੜੇ ਤੇੜੇ ਹੀ ਹੋਵੇ ਪਟਵਾਰਖਾਨਾ ਆਪਣਾ ਨਹਿਰ ਦੇ ਕਿਨਾਰੇ ਦੇ ਉੱਤੇ। ਫਿਰ ਮੈਂ ADC madam ਦੇ ਕੋਲ ਗਿਆ ਅੱਜ, ਵੀਰ ਇੱਕ ਗਏ ਸੀ ਮੇਰੇ ਨਾਲ, ਤੇ ਉਹ ਆਪਾਂ ਗਏ, ਫਿਰ ਉਹਨਾਂ ਨੂੰ ਕਿਹਾ ਵੀ ਇਹ ਵੀਰ ਦੀ ਜਿਹੜੀ ਆਪਾਂ ਰੇਹੜੀ ਆ, ਵੀ ਜਦੋਂ ਜਾਣ ਲੱਗਿਆ ਵਾ ਇਹ ਆਪਾਂ ਅੰਦਰ ਲਾ ਦੇ ਕਰੂਗਾ ਆਪਣੀ ਜੀ ਰੇਹੜੀ, ਵੀ ਇੰਨੀ ਕੁ ਇਜਾਜ਼ਤ ਦੇ ਦਿਓ। ਮੈਡਮ ਕਹਿੰਦੇ ਕੋਈ ਗੱਲ ਨਹੀਂ, ਸਾਡਾ ਚੌਂਕੀਦਾਰ ਹੈਗਾ ਉੱਥੇ, CCTV ਜਿੱਥੇ ਕੈਮਰਾ ਲੱਗਿਆ ਹੋਇਆ ਉਹਦੇ ਸਾਹਮਣੇ, ਉਹ ਦੱਸਤਾ ਬਾਈ ਨੂੰ, ਉੱਥੇ ਰੇਹੜੀ ਖੜਵਾਤੀ। ਤੇ ਹੁਣ ਪਹਿਲਾਂ ਇੱਥੇ ਸੌਂਦੇ ਸੀ, ਇੱਥੇ ਬਾਈ ਜੀ ਆ ਇੰਨੇ ਉਹਦੇ 'ਚ ਸੌਂਦੇ ਸੀ ਇੱਥੇ। ਬਾਈ ਨੇ ਦੱਸਿਆ ਪਰਸੋਂ ਕੱਲ੍ਹ, ਸੌਰੀ ਕੱਲ੍ਹ ਰਾਤ ਨੂੰ ਬੰਦੇ ਆ ਗਏ ਤਿੰਨ, ਕਹਿੰਦੇ ਇੱਥੋਂ ਚੱਲ ਭੱਜ, ਕਿਉਂਕਿ ਰਾਤ ਨੂੰ 1:30 ਵਜੇ ਆਏ, ਨਸ਼ੇੜੀ ਹੋਣੇ ਆ। ਜੇ ਉਹਨਾਂ ਨੂੰ ਪਤਾ ਹੁੰਦਾ ਇਹਦੇ ਕੋਲ ਕੈਸ਼ ਵੀ ਹੈ ਕੁਛ, ਕਿਉਂਕਿ ਜਿਹੜੀ ਸਵੇਰ ਦੀ ਕਮਾਈ ਆ ਉਹ ਕਿਹੜਾ ਬੈਂਕ ਖਾਤਾ, ਆਪਣੀ ਜੇਬ ਦੇ ਵਿੱਚ ਹੁੰਦੀ ਹੈ, ਨੁਕਸਾਨ ਵੀ ਕਰ ਸਕਦੇ ਸੀ ਇਹਦਾ ਤਾਂ। ਪਰ ਚਲੋ ਵਾਹਿਗੁਰੂ ਦਾ ਨੇ ਬਚਾ ਲਿਆ। ਨਾਲ ਵਰਸ਼ ਆਏ, ਕਹਿੰਦਾ ਮੈਂ ਉਹਨਾਂ ਨੂੰ ਦਿਖਾਇਆ ਵੀ ਮੈਂ ਇੱਥੇ ਚੌਂਕੀਦਾਰਾ ਕਰਦਾ, ਭਾਜੋ। ਤਾਂ ਚਲੋ ਭੱਜੇ ਉਹ। ਪਰ ਹੁਣ ਅਸੀਂ ਹੋਰ ਲੋਕਾਂ ਨੇ ਤਾਂ ਇਹਨਾਂ ਦਾ ਕੀਤਾ ਨਹੀਂ ਹੈਗਾ, ਤੇ ਹੋਰ ਨੇ ਤਾਂ ਮਤਲਬ ਕਿ ਕੀਤਾ ਨਹੀਂ ਇਹਨਾਂ ਦਾ। ਪਰ ਬਾਈ ਜੀ ਬਾਬਾ ਅਵਤਾਰ ਸਿੰਘ ਜੀ ਟਿੱਬੀ ਸਾਹਿਬ ਵਾਲੇ ਜਿਹੜੇ, ਉਹਨਾਂ ਨੂੰ ਫੋਨ ਕੀਤਾ, ਮੈਂ ਕਿਹਾ ਬਾਬਾ ਜੀ ਐਂ ਪ੍ਰੋਬਲਮ ਦੱਸੀ, ਉਹ ਕਹਿੰਦੇ ਕੋਈ ਗੱਲ ਨਹੀਂ, ਵੀ ਤੁਸੀਂ ਸਾਡੇ ਕੋਲ ਛੱਡੋ ਇਹਨੂੰ। ਤੇ ਬਹੁਤ ਧੰਨਵਾਦ ਬਾਬਾ ਜੀ। ਟਿੱਬੀ ਸਾਹਿਬ ਗੁਰਦੁਆਰਾ ਰੋਪੜ ਦਾ ਹਮੇਸ਼ਾ ਹੀ ਗਰੀਬ ਗੁਰਬੇ ਜਦੋਂ ਵੀ ਗੱਲ ਕੀਤੀ ਆਪਾਂ ਨੇ, ਉਹ ਹਮੇਸ਼ਾ ਹੀ ਰੈਣ ਬਸੇਰੇ ਦੇ ਲਈ ਵੀ ਕੰਮ ਆਇਆ। ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਕਿਤੇ ਇੱਥੇ ਹੜ੍ਹ ਵਗੈਰਾ ਆਉਂਦੇ, ਬਾਬਾ ਅਵਤਾਰ ਸਿੰਘ ਜੀ ਨੇ ਮਦਦ ਕੀਤੀ। ਸੋ ਹੁਣ ਵੀ ਉਹਨਾਂ ਨੇ ਕਿਹਾ ਵੀ ਸਾਡੇ ਕੋਲ ਛੱਡ ਜਾਓ, ਇਹ ਸਾਡੇ ਇੱਥੇ ਰਹਿ ਲੈਣਗੇ। ਸੋ ਉੱਥੇ ਹੀ ਲੈ ਕੇ ਚੱਲੇ ਆ। ਬਾਈ ਦਾ ਮੰਜਾ ਵਗੈਰਾ ਸਾਰਾ ਤਿਆਰ ਆ। ਰੇਹੜੀ ਅੰਦਰ ਖੜਾਤੀ?
ਹਾਂਜੀ ਬਾਬਾ ਜੀ, ਰੇਹੜੀ ਖੜਾਤੀ ਅੰਦਰ।
ਠੀਕ ਹੈ। ਤੇ ਇੱਕ ਵੀਰ ਹੋਰ ਆਇਆ ਸੀ, ਉਹਦਾ ਧੰਨਵਾਦ। ਉਹ ਕਹਿੰਦਾ ਵੀ ਸਵੇਰੇ ਸਵੇਰੇ ਮੈਂ ਲੰਗਰ ਦੇ ਜੇ ਕਰੂੰਗਾ। ਹੈ?
ਹਾਂਜੀ।
ਚਲੋ ਠੀਕ ਹੈ, ਉਹ ਵੀ ਬਹੁਤ ਵਧੀਆ ਹੋ ਗਿਆ। ਤੇ ਚੱਲੀਏ ਜੀ ਹੁਣ?
ਚਲੋ ਬਾਬਾ ਜੀ।
ਤੇ ਨਾਲੇ ਲੈ ਕੇ ਜਾਣਾ?
ਹਾਂਜੀ ਬਾਬਾ ਜੀ, ਉਹਦੇ ਨਾਲ।
ਤੇ ਮੰਜਾ ਫੋਲਡ ਵਾਲਾ ਨਹੀਂ ਹੈਗਾ?
ਫੋਲਡ ਵਾਲਾ ਹੀ ਹੈ ਬਾਬਾ ਜੀ।
ਫੋਲਡ ਵਾਲਾ ਹੈ?
ਹਾਂ।
ਗੱਭਿਓਂ ਵੀ ਫੋਲਡ ਹੋ ਜਾਂਦਾ ਹੈ?
ਨਹੀਂ, ਅੰਦਰ ਫੋਲਡ।
ਇਹ ਵਿੱਚ ਕਿਵੇਂ ਆਊਗਾ ਭਾਈ? ਗੱਡੀ ਦੇ ਵਿੱਚ ਨਹੀਂ ਆਉਣਾ ਨਾ?
ਇਹ ਨਗਰ ਕੌਂਸਲ ਦੇ ਨਾਈਟ ਸੈੱਟ ਨਹੀਂ ਕਰਦਾ ਪਾਣੀ ਵਾਲੀ ਟੈਂਕੀ।
ਨਹੀਂ, ਬਾਬਾ ਅਵਤਾਰ ਸਿੰਘ ਜੀ ਨਾਲ ਗੱਲ ਹੋ ਗਈ ਹੈ ਇਹਨਾਂ ਦੀ। ਉੱਥੇ ਮੰਜਾ ਤਾਂ ਤੁਹਾਨੂੰ ਉੱਥੇ ਮਿਲ ਜਾਣਾ ਇਹ।
ਮੰਜਾ ਉੱਥੇ ਮਿਲ ਜਾਣਾ।
ਇਹ ਮੰਜਾ ਤੁਸੀਂ ਇੱਥੇ ਹੀ ਰੱਖ ਲਓ, ਤੁਹਾਡਾ ਕੋਈ
ਦਫ਼ਤਰ ਰੱਖ ਲਓ।
ਦਫ਼ਤਰ 'ਚ ਰੱਖ ਦਈਏ?
ਦਫ਼ਤਰ ਰੱਖ ਦਿੰਦੇ ਆ, ਕੋਈ ਨਹੀਂ।
ਠੀਕ ਹੈ ਬਾਬਾ ਜੀ।
ਵੈਸੇ ਬਿਸਤਰਾ ਵੀ ਉੱਥੇ ਹੈਗਾ, ਸਾਰਾ ਕੁਝ ਹੈਗਾ ਉੱਥੇ।
तो ਫਿਰ ਬਿਸਤਰਾ ਸਭ ਅੰਦਰ ਰੱਖ ਦਈਏ?
ਹਾਂ।
ਠੀਕ ਹੈ ਜੀ।
ਬਾਬਾ ਜੀ ਨੂੰ ਪਹਿਲਾਂ ਹੀ ਕਿਹਾ ਸੀ ਵੀ ਗੁਰਦੁਆਰੇ।
ਸੋ ਬਿਲਕੁਲ ਹਾਂ, ਹੁਣ ਅਸੀਂ ਗੁਰਦੁਆਰੇ ਲੈ ਕੇ ਚੱਲੇ ਹਾਂ। ਕੋਈ ਨਾ, ਰੱਖਦੇ ਹਾਂ ਆਪਾਂ, ਚੱਕ ਦਿੰਦੇ ਹਾਂ। ਤੇ ਉੱਠੋ ਥੋੜ੍ਹਾ ਜਿਹਾ ਤੁਸੀਂ ਉੱਠੋ ਵੀਰ, ਚੁਕਾਇਓ। ਆਪਾਂ ਉੱਥੇ ਰੱਖ ਦਿੰਦੇ ਹਾਂ, ਕੋਈ ਨਹੀਂ, ਇਹਨਾਂ ਦੀ ਰੇਹੜੀ ਦੇ ਕੋਲ ਨੂੰ ਰੱਖ ਦਿੰਦੇ ਹਾਂ। ਸੋ ਬਾਈ ਜੀ, ਮੈਂ ਜ਼ਰੂਰ ਘੱਟੋ ਘੱਟ ਯਾਰ ਗੁਰਸਿੱਖ ਲੋਕਾਂ ਨੂੰ ਸਾਨੂੰ ਸਾਥ ਦੇਣਾ ਚਾਹੀਦਾ, ਪਰ ਇਹਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੀ ਕਿਸੇ ਮੈਂਬਰ ਦਾ ਫੋਨ ਨਹੀਂ ਆਇਆ। ਫੇਰ ਆਪਾਂ ਕਹਿੰਦੇ ਜੀ ਕ੍ਰਿਸਚਨ ਬਣ ਗਿਆ ਫਲਾਣਾ। ਇਹ ਤਾਂ ਵੀਰ ਦਿੱਲੀ ਤੋਂ ਆਇਆ ਹੋਇਆ, ਉਹਦਾ ਆਪਣਾ ਸਿਦਕ ਵੀ ਉਹ ਕਹਿੰਦਾ ਵੀ ਮੈਂ ਭਾਈ ਮੰਗ ਕੇ ਨਹੀਂ ਖਾਣਾ। ਦੇਖੋ ਕਿਵੇਂ ਤੁਰਦਾ ਵੀਰ, ਦਿਖਾਈ ਯਾਰ ਗੁਰਪ੍ਰੀਤ।
ਸਾਰਾ ਸਾਮਾਨ ਮੈਂਨੇ ਇਹਦੇ 'ਚ ਰੱਖ ਦਿੱਤਾ ਸੀ।
ਹਾਂਜੀ, ਆ ਮੀਂਹ ਕਣੀ ਚ ਵੀ ਠੀਕ ਆ।
ਹਾਂ, ਮੈਂਨੇ ਸਭ ਰੱਖਤਾ ਸੀ ਸਾਮਾਨ ਆਪਣਾ।
ਇਹਦੇ ਪਰ ਰੱਖ ਦਿੰਦੇ ਆ, ਬਾਂਦਰ ਬੂੰਦਰ ਵੀ ਛੇੜੂਗੇ ਨਹੀਂ।
ਹਾਂਜੀ।
ਬਿਸਕੁਟ ਬੁਸਕੁਟ।
ਹਾਂਜੀ, ਬੋਤਲ ਇੱਥੇ ਰੱਖ ਦਵਾਂ ਬਾਬਾ ਜੀ ਪਾਣੀ ਵਾਲੀ?
ਰੱਖ ਦੋ, ਰੱਖ ਦੋ, ਉੱਪਰ ਤਾਂ ਉਹ ਪਈ ਹੋਈ ਆ, ਕੋਈ ਨਹੀਂ।
ਠੀਕ ਹੈ ਬਾਬਾ ਜੀ, ਇਹ ਤਾਂ ਫੋਲਡ ਹੋ ਜਾਊਗਾ ਬਾਬਾ ਜੀ।
ਚੌਂਕੀਦਾਰ ਬਾਕੀ ਇੱਧਰ ਤੇ ਕਰ ਵੀ ਦੋਗੇ ਤੇ ਮੀਂਹ ਕਿ ਨਹੀਂ ਆ ਜੀ?
ਉਹ ਕਰ ਦੂਗਾ ਉਹਦੇ ਥੱਲੇ।
ਕਹਿ ਦਿਓ ਨਾ ਉਹਨੂੰ। ਠੀਕ ਹੈ ਜੀ, ਲਿਆਓ।
ਅੰਦਰ ਰਖਾ ਦਿੰਦਾ।
ਆ ਅੰਦਰ ਖਾ ਲਓ।
ਬੜੀ
ਸੋ ਹੁਣ ਇਹਨਾਂ ਨੂੰ ਅਸੀਂ ਟਿੱਬੀ ਸਾਹਿਬ ਲੈ ਕੇ ਚੱਲੇ ਆ, ਪਰ ਗੁਰਸਿੱਖ ਦੀ ਬਾਂਹ ਫੜਨੀ ਚਾਹੀਦੀ ਬਾਈ ਜੀ। ਚਲੋ ਕੋਈ ਨਹੀਂ, ਖੈਰ ਪਰਮਾਤਮਾ ਦੀ ਆ ਸਾਰੇ ਜੀਵ, ਪਰਮਾਤਮਾ ਆਪੇ ਹੀਲਾ ਕਰਦਾ ਹੁੰਦਾ।
ਜੀ ਬਾਬਾ ਜੀ।
ਸੋ ਵਾਹਿਗੁਰੂ ਨੇ ਆਪਣੀ ਸ਼ਰਨ 'ਚ ਬੁਲਾ ਲਿਆ, ਨਾਲੇ ਮੱਥਾ ਟੇਕਿਆ ਜੀ, ਨਾਲੇ ਉੱਥੇ ਇਸ਼ਨਾਨ ਪਾਣੀ ਕੀਤਾ, ਫੇਰ ਆ ਗਏ ਇੱਥੇ ਦੁਕਾਨ ਤੇ, ਹਨਾ, ਵਧੀਆ ਹੋ ਜਾਊਗਾ।
ਜੀ ਬਾਬਾ। ਹਾਂਜੀ, ਸਵੇਰੇ। ਹਾਂਜੀ, ਸਵੇਰੇ ਫਿਰ ਦੁਕਾਨਾਂ ਤੇ। ਹਾਂਜੀ, ਹਾਂਜੀ ਬਾਬਾ ਜੀ। ਬਾਬਾ ਜੀ।
ਤੇ ਸੋ ਹੁਣ ਜੀ ਅਸੀਂ ਬਾਬਾ ਅਵਤਾਰ ਸਿੰਘ ਜੀ ਕੋਲ ਟਿੱਬੀ ਸਾਹਿਬ ਲੈ ਕੇ ਜਾ ਰਹੇ ਹਾਂ ਵੀਰ ਹੋਰਾਂ ਨੂੰ, ਤੇ ਉੱਥੇ ਜਾ ਕੇ ਫਿਰ ਬਾਬਾ ਜੀ ਨਾਲ ਵੀ ਗੱਲਬਾਤ ਕਰਦੇ ਹਾਂ।
ਹਾਂਜੀ।
ਭਰਾ ਦਾ ਕਿਸੇ ਦਾ ਫੋਨ ਨਹੀਂ ਆਇਆ ਤੁਹਾਨੂੰ, ਤੁਹਾਡੇ ਭਰਾਵਾਂ ਦਾ? ਵੀਡੀਓ ਦੇਖ ਕੇ ਵੀ ਨਹੀਂ ਆਇਆ?
ਨਹੀਂ ਬਾਬਾ ਜੀ, ਨਹੀਂ ਬਾਬਾ ਜੀ।
ਅਸੀਂ ਫੋਨ ਤੇ ਵੀ ਗੱਲ ਕੀਤੀ, ਉਹ ਕਹਿੰਦੇ ਅਸੀਂ ਰੱਖਣਾ ਹੀ ਨਹੀਂ।
ਨਹੀਂ।
ਕੁੱਟਿਆ ਉਹਨਾਂ ਨੇ ਇਹ।
ਹਾਂਜੀ, ਬਹੁਤ ਬਹੁਤ।
ਭੈਣ ਦਾ ਵੀ ਨਹੀਂ ਫੋਨ ਆਇਆ, ਭੈਣ ਦਾ?
ਨਹੀਂ, ਕਿਸੇ ਦਾ ਫੋਨ ਨਹੀਂ ਆਇਆ ਮੇਰੇ ਕੋਲ, ਕਿਸੇ ਦਾ ਫੋਨ ਨਹੀਂ ਆਇਆ।
ਹਾਂ ਹਾਂ, ਕੋਈ ਨਹੀਂ, ਕੋਈ ਨਹੀਂ, ਇਕੱਲੇ ਕਾ ਤੇ ਵਾਹਿਗੁਰੂ ਨਾਲ ਆ, ਪ੍ਰਮਾਤਮਾ।
ਹਾਂ, ਮੈਂ ਬਿਲਕੁਲ ਇਕੱਲਾ ਹਾਂ। ਹੋਰ ਕੀ, ਤਾਂ ਹੀ ਤਾਂ ਉਹਦੀ ਬਾਂਹ ਫੜੀ ਹੈ।
ਜਿਹੜਾ ਇਕੱਲਾ ਹੁੰਦਾ ਉਹਦਾ ਪ੍ਰਮਾਤਮਾ ਹੁੰਦਾ।
ਹਾਂ, ਪਰਮਾਤਮਾ ਹੁੰਦਾ।
ਬਸ
ਹਾਂ,
ਹਾਂਜੀ, ਆਰਾਮ ਨਾਲ, ਕੋਈ ਨਹੀਂ।
ਕੋਈ ਨਹੀਂ ਬਾਬਾ ਜੀ।
ਸੋ ਯਾਰ ਮੈਨੂੰ ਤਾਂ ਇਹ ਸੀ, ਮੈਂ ਕਿਹਾ ਯਾਰ ਇਹ ਵੀਡੀਓ ਵੀ ਦਿਖਾ ਦਿੱਤੀ ਬਾਈ ਨੇ, ਇਹ ਵੀ ਦੱਸਤਾ ਵੀ ਮੈਨੂੰ ਕੋਲ ਕੈਸ਼ ਆਉਂਦਾ। ਨਸ਼ੇੜੀਆਂ ਦਾ ਕੀ ਪਤਾ, ਇੱਥੇ ਆਉਂਦੇ 1:30 ਵਜੇ ਰਾਤ ਨੂੰ ਆ ਗਏ।
ਰਾਤ ਨੂੰ 1:30 ਵਜੇ ਜੋ ਪੇੜ ਨਹੀਂ ਹੈ ਦੂਜਾ ਵਾਲਾ, ਉਹ ਜੋ ਉੱਥੇ ਹੈ, ਦਿਖਾਣੇ ਮੈਂ ਤੁਹਾਨੂੰ।
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ,
ਇਹ ਜੋ ਹੈ ਨਾ, ਇਹ ਵਾਲਾ ਅੱਜ ਤੁਹਾਨੂੰ ਦਿਖਾਣੇ ਆ ਮੈਂ ਇਹ।
ਬਸ ਠੀਕ ਹੈ, ਕੋਈ ਨਹੀਂ, ਕੋਈ ਨਹੀਂ, ਰਹਿਣ ਦੋ, ਕੋਈ ਨਹੀਂ।
ਮੈਂ ਇੱਥੇ ਸੌਂਦੇ ਆ ਜਿੱਥੇ ਬਾਈਕ ਖੜੀ ਹੈ ਨਾ, ਮੈਂ ਉੱਥੇ ਸੌਂਦੀ ਆ।
ਇੱਥੇ ਸੌਂਦੇ ਤੁਸੀਂ? ਹਾਂਜੀ ਹਾਂ, ਬਾਈਕ ਤਾਂ ਉੱਥੇ ਸੌਂ,
ਇੱਥੇ ਖਲੋਤੇ ਸੀ ਦੋ ਬੰਦੇ, ਦੋ ਤਿੰਨ ਬੰਦੇ,
ਉਹ ਉੱਥੇ ਸੌਂਦਾ ਵੀਰ, ਤੇ ਇੱਥੇ ਬੰਦੇ ਖੜੇ ਸੀਗੇ ਦੋ, ਜੇ ਤਿੰਨ ਬੰਦੇ ਜਿਹੜੇ ਕਹਿੰਦੇ ਚੱਲ ਇੱਥੋਂ।
ਤਿੰਨ ਬੰਦੇ। ਹਾਂ, ਇੱਥੇ ਖੜੇ ਸੀ। ਹਾਂ, ਤਿੰਨ ਬੰਦੇ ਇੱਥੇ ਖੜੇ ਸੀ। ਮੈਂ ਉੱਥੇ ਸੌਂਦੀ ਜਿੱਥੇ ਬਾਈਕਾਂ ਖੜੀਆਂ।
ਸੋ ਬਾਈ ਜੀ ਇਹ ਖਤਰਾ ਵੀ ਹੋ ਸਕਦਾ ਸੀਗਾ ਵੀਰ ਨੂੰ, ਇਸ ਕਰਕੇ ਹੁਣ ਅਸੀਂ ਇੱਥੇ ਲੈ ਕੇ ਚੱਲੇ ਆ। ਆ ਜਾਓ ਜੀ, ਆਓ।
ਠੀਕ ਹੈ ਬਾਬਾ ਜੀ,
ਕੋਈ ਨਹੀਂ, ਕੋਈ ਆਰਾਮ ਨਾਲ ਆਓ।
ਠੀਕ ਹੈ ਬਾਬਾ ਜੀ।
ਸੋ ਬਾਬਾ ਜੀ ਕੋਲ ਜਾ ਕੇ ਗੱਲਬਾਤ ਕਰਦੇ ਹਾਂ ਜੀ ਆਪਾਂ, ਚੱਲਦੇ ਹਾਂ ਜੀ ਆਪ ਜੀ। ਬੜੀ। ਸੋ ਹੁਣ ਮੋਹਿਤ ਸਿੰਘ ਜੀ ਦੇ ਨਾਲ ਜਾ ਰਹੇ ਹਾਂ ਅਸੀਂ ਗੁਰਦੁਆਰਾ ਟਿੱਬੀ ਸਾਹਿਬ। ਸੋ ਬਾਬਾ ਜੀ,
ਹਾਂਜੀ ਬਾਬਾ ਜੀ।
ਕਿੰਨੇ ਦਿਨ ਹੋ ਗਏ ਸੁੱਤਿਆਂ ਨੂੰ ਤੁਹਾਨੂੰ?
ਇੱਥੇ 17, 13 ਦਿਨ ਹੋ ਗਏ।
ਹਾਂਜੀ। ਨੀਂਦ ਵੀ ਪ੍ਰੋਪਰ ਨਹੀਂ ਸੀ ਆਉਂਦੀ ਹੈ?
ਨਹੀਂ ਬਾਬਾ ਜੀ, ਪੂਰੀ ਰਾਤ ਜਗਾ ਰਹਿੰਦੇ ਆ।
ਹੋ ਗਿਆ ਤੇ
ਕੀ ਕੀ ਮੇਰਾ ਸਮਾਨ ਬਾਹਰ ਪਿਆ ਰਹਿੰਦਾ ਸੀ, ਤਾਂ ਕਰਕੇ ਫਿਰ ਮੈਂ ਉੱਥੇ ਹੀ ਪਿਆ ਰਹਿੰਦਾ ਸੀ ਮੈਂ।
ਅੱਜ ਚੈਨ ਦੀ ਨੀਂਦ ਸੌਂ ਜਿਓ ਫਿਰ, ਕਿਉਂਕਿ ਤੁਹਾਡੇ ਸਮਾਨ ਦੀ ਰਾਖੀ ਦੇ ਲਈ ਇੱਥੇ ਵੀਰ ਹੈਗੇ ਆ ਸੇਵਾ ਕਰਨ ਵਾਲੇ, ਜਿਹੜੇ ਸਰਕਾਰੀ ਲੱਗੇ ਹੋਏ ਆ ਚੌਂਕੀਦਾਰ।
ਜੀ ਬਾਬਾ ਜੀ। ਹਾਂਜੀ ਬਾਬਾ ਜੀ।
ਤੇ ਉਹ ਕਹਿੰਦੇ ਅਸੀਂ ਸੇਵਾ ਕਰਾਂਗੇ, ਪੂਰੀ ਦੇਖ ਰੇਖ ਕਰਾਂਗੇ, ਕੋਈ ਫਿਕਰ ਨਾ ਕਰੇ ਭਰਾ ਸਾਡਾ।
ਠੀਕ ਹੈ ਬਾਬਾ ਜੀ।
ਠੀਕ ਹੈ।
ਹਾਂਜੀ।
ਤੇ ਸਾਰੇ ਮਾੜੇ ਨਹੀਂ ਹੁੰਦੇ।
ਨਹੀਂ।
ਠੀਕ ਹੈ ਜੀ।
ਹਾਂਜੀ।
ਪਰ ਚਲੋ ਮੈਨੂੰ ਇਹ ਹੈਗਾ ਵੀ ਕਰਨਾ ਚਾਹੀਦਾ ਸੀ ਤੁਹਾਨੂੰ, ਤੁਹਾਡਾ ਇੱਥੇ ਦੇਣੀ ਚਾਹੀਦੀ ਸੀ ਤੁਹਾਨੂੰ ਨਾਲ ਜਗ੍ਹਾ ਕਿਰਾਏ ਦੇ ਲਈ।
ਜੀ ਬਾਬਾ ਜੀ।
ਪਰਮਾਤਮਾ ਨੂੰ ਕੁਝ ਹੋਰ ਮਨਜ਼ੂਰ ਸੀ।
ਜੀ ਬਾਬਾ ਜੀ, ਤਾਂ ਹੀ ਕਰਕੇ।
ਕਿ ਨਹੀਂ ਜੀ? ਤਾਂ ਕਰਕੇ ਨਹੀਂ ਮਿਲੀ।
ਨਹੀਂ।
ਉਹ ਕਹਿੰਦਾ ਵੀ ਭਾਈ ਮੈਂ ਤੈਨੂੰ ਆਪਣੀ ਸ਼ਰਨ 'ਚ ਰੱਖਣਾ ਮੋਹਿਤ ਸਿੰਘ।
ਮੈਂ ਇੱਥੇ ਆਇਆ ਆਪਣਾ ਦੁੱਧ ਲੈਣਾ ਰੋਜ਼।
ਇੱਥੇ ਆਉਂਦੇ ਦੁੱਧ ਲੈਣ?
ਹਾਂ, ਦੁੱਧ ਲੈਣ ਇੱਥੇ ਆ।
ਤੁਰ ਕੇ ਆਉਂਦੇ ਆ?
ਹਾਂਜੀ।
ਉਹ ਅੱਛਾ।
ਤੁਰ ਕੇ ਰੋਜ਼ ਆਉਂਦੀ ਹਾਂ ਮੈਂ।
ਤਾਂ ਬਿਲਕੁਲ। ਸੋ ਬਾਬਾ ਜੀ ਆ ਗਏ ਆਪਾਂ ਹੈੱਡ ਤੇ, ਤੇ ਉਹ ਆ ਗਿਆ ਗੁਰਦੁਆਰਾ ਸਾਹਿਬ ਸਾਹਮਣੇ।
ਹੈ ਸਾਹਿਬ, ਉਹ ਗੁਰਦੁਆਰਾ ਸਾਹਿਬ ਹੈ।
ਗਏ ਤੁਸੀਂ ਕਦੇ ਉੱਥੇ?
ਮੈਂ ਇੱਕ ਦਿਨ ਮੱਥਾ ਟੇਕਣ ਗਿਆ ਸੀ।
ਅੱਛਾ, ਟੇਕ ਕੇ ਆਏ ਸੀ ਮੱਥਾ?
ਹਾਂ, ਮੱਥਾ ਟੇਕ ਕੇ ਆਇਆ ਸੀ। ਜਦੋਂ ਵੀ ਮੈਂ ਆਨੇ ਉੱਥੇ ਤੇ ਦੂਰੋਂ ਮੱਥਾ ਟੇਕ ਲੈਂਦੇ ਆ, ਫਿਰ ਇੱਕ ਦਿਨ ਗਿਆ ਸੀ ਮੱਥਾ ਟੇਕਣ ਵਾਸਤੇ।
ਅੱਛਾ ਅੱਛਾ ਜੀ। ਬਾਣੀ ਫਿਰ ਜ਼ੁਬਾਨੀ ਕੰਠ ਹੈ ਤੁਹਾਨੂੰ?
ਹਾਂਜੀ।
ਮੂੰਹ ਜ਼ਬਾਨੀ ਕਰ ਲੈਂਦੇ ਨਿਤਨੇਮ?
ਨਹੀਂ, ਵੇਖ ਕੇ ਕਰਨੇ ਆ।
ਅੱਛਾ ਅੱਛਾ ਜੀ।
ਭਾਈਆਂ ਨੇ ਇੰਨੀ ਬੁਰੀ ਤਰ੍ਹਾਂ ਮਾਰਿਆ ਕੁੱਟਿਆ ਮੈਨੂੰ, ਬਹੁਤ ਬੁਰੀ ਤਰ੍ਹਾਂ ਮਾਰਿਆ।
ਅੱਛਾ।
ਹਾਂ।
ਭਲਾ ਕਰੇ ਪਰਮਾਤਮਾ ਉਹਨਾਂ ਨੂੰ ਅਕਲ ਬਖਸ਼ੇ।
ਤਾਂ ਵੀ ਮੈਂ ਆਪਣੀ ਮਿਹਨਤ ਕਰ ਰਿਹਾ, ਕਿਸੇ ਦੇ ਆਗੇ ਹੱਥ ਨਹੀਂ ਫੈਲਾਣਾ।
ਠੀਕ ਹੈ, ਹਾਂਜੀ ਠੀਕ ਹੈ। ਪਰ ਫੇਰ ਵੀ ਕੁਛ ਵੀਰ ਤੁਹਾਡੀ ਮਦਦ ਸੇਵਾ ਕਰ ਗਏ ਹੈ? ਭੈਣ, ਇੱਕ ਭੈਣ ਦੇ ਗਈ ਹੈ ਮੈਂ।
ਹਾਂਜੀ, ਕਰ ਗਈ। ਇੱਕ ਭੈਣ 5000 ਰੁਪਏ ਦੇ ਗਈ ਮੈਨੂੰ।
ਠੀਕ ਹੈ।
ਔਰ ਇੱਕ ਕੀ ਕਹਿੰਦੇ ਆ, ਇੱਕ ਜਗ੍ਹਾ ਹੈਗੀ ਹੈ, ਉਹਨਾਂ ਨੇ ਮੈਨੂੰ ਕੱਲ 1000 ਰੁਪਏ ਪਵਾਏ ਸੀ।
ਅੱਛਾ ਜੀ।
ਤੋ 1000 ਰੁਪਏ ਫਿਰ ਮੈਂਨੇ ਨਿਕਾਲੇ ਸੀ ਉੱਥੋਂ ਸੇ। ਫਿਰ ਕੱਲ ਫਿਰ ਸਮਾਨ ਲੈ ਕੇ ਆਇਆ ਸੀ 1000 ਰੁਪਏ ਦਾ ਉਸੇ ਪੈਸੋਂ ਸੇ।
ਅੱਛਾ। ਠੀਕ ਹੈ ਠੀਕ ਹੈ। ਲਓ ਜੀ, ਆ ਗਏ ਜੀ ਆਪਾਂ ਗੁਰਦੁਆਰਾ ਹੈਡ ਦਰਬਾਰ ਟਿੱਬੀ ਸਾਹਿਬ ਪਹੁੰਚ ਗਏ ਜੀ।
ਟਿੱਬੀ ਸਾਹਿਬ। ਟਿੱਬੀ ਸਾਹਿਬ।
ਤੇ ਬਾਬਾ ਜੀ ਨੂੰ ਦੇਖਦੇ ਜੀ, ਬਾਬਾ ਜੀ ਹੈਗੇ ਆ।
ਜੀ।
ਬਾਬਾ ਜੀ ਹੈਗੇ ਆ? ਬਾਬਾ ਜੀ।
ਸੋ ਗੁਰਦੁਆਰਾ ਟਿੱਬੀ ਸਾਹਿਬ ਅਸੀਂ ਆ ਗਏ ਹਾਂ ਮੋਹਿਤ ਸਿੰਘ ਜੀ ਨੂੰ ਲੈ ਕੇ। ਸੋ ਬਾਬਾ ਜੀ ਦੀ ਕੁਛ ਸਿਹਤ ਕਰਕੇ ਉਹ ਰੈਸਟ ਕਰ ਰਹੇ ਆ। ਗੱਲ ਤਾਂ ਹੋ ਗਈ ਸੀ ਫੋਨ ਦੇ ਉੱਤੇ ਹੀ ਬਾਬਾ ਜੀ ਦੇ ਨਾਲ, ਤੇ ਬਾਬਾ ਜੀ ਨੇ ਲੌਂਗੀਆ ਸਾਹਿਬ ਦੀ ਸੱਜਣ ਸਿੰਘ ਜੀ ਦੀ ਡਿਊਟੀ ਲਾਈ ਆ, ਹਮੇਸ਼ਾ ਬਾਬਾ ਜੀ ਦੇ ਨਾਲ ਹੀ ਹੁੰਦੇ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੋਹਿਤ ਸਿੰਘ ਜੀ ਨੂੰ ਲੈ ਕੇ ਆਏ ਆ ਜੀ।
ਹਾਂਜੀ।
ਇਹਨਾਂ ਦੇ ਲਈ ਪ੍ਰਬੰਧ?
ਪ੍ਰਬੰਧ ਪੂਰਾ ਹੋਇਆ ਹੋਇਆ।
ਹੋਇਆ ਹੋਇਆ ਜੀ। ਸੋ ਬਿਲਕੁਲ ਕਦੇ ਵੀ ਕੋਈ ਲੋੜ ਪੈਂਦੀ ਆ, ਹਮੇਸ਼ਾ ਹੀ ਬਾਬਾ ਅਵਤਾਰ ਸਿੰਘ ਜੀ ਨੇ ਸਾਡਾ ਸਾਥ ਦਿੱਤਾ। ਔਰ ਇੱਥੇ ਜਿੰਨੇ ਵੀ ਇਲਾਕੇ ਦੇ ਲੋਕ ਜਾਣਦੇ ਆ ਕਿ ਇਲਾਕੇ 'ਚ ਜਦੋਂ ਹੜ੍ਹਾਂ ਦੀ ਵੀ ਪ੍ਰੋਬਲਮ ਆਈ ਇਸ ਇਲਾਕੇ ਦੇ ਵਿੱਚ, ਤਾਂ ਜਾਂ ਕੋਈ ਹੋਰ ਵੀ ਪ੍ਰੋਬਲਮ ਆਉਂਦੀ ਹੈ ਨਾ, ਜਦੋਂ ਲੱਗਦਾ ਵੀ ਹੁਣ ਸਾਰੇ ਪਾਸੇ ਚਾਰਾਜੋਈ ਕਰ ਲਈ, ਨਹੀਂ ਬਣਿਆ, ਬਾਬਾ ਜੀ ਨੂੰ ਜਦੋਂ ਫੋਨ ਕਰੀਦਾ ਤਾਂ ਹੁਣ ਤੱਕ ਤਾਂ ਪ੍ਰਮਾਤਮਾ ਦੀ ਮਿਹਰ ਸਦਕਾ ਤੇ ਬਾਬਾ ਜੀ ਨੇ ਸਹਿਯੋਗ ਪੂਰਾ ਕੀਤਾ। ਤੇ ਵਾਹਿਗੁਰੂ ਕਰੇ ਤੰਦਰੁਸਤੀ ਬਖਸ਼ੇ ਉਹਨਾਂ ਨੂੰ, ਚੜ੍ਹਦੀ ਕਲਾ ਬਖਸ਼ੇ, ਕਿਉਂਕਿ ਸਿਹਤ ਠੀਕ ਨਹੀਂ ਸੀਗੀ, ਰੈਸਟ ਦੇ ਵਿੱਚ ਆ। ਤਾਂ ਸੰਗਤਾਂ ਨੂੰ ਵੀ ਬੇਨਤੀ ਆ ਵੀ ਬਾਬਾ ਅਵਤਾਰ ਸਿੰਘ ਜੀ ਹੋਰਾਂ ਦੇ ਲਈ ਵੀ ਤੁਸੀਂ ਵੀ ਤੰਦਰੁਸਤੀ ਤੇ ਚੜ੍ਹਦੀ ਕਲਾ ਦੀ ਅਰਦਾਸ ਕਰਿਓ। ਤੇ ਵੀਰ ਮੋਹਿਤ ਸਿੰਘ ਜੀ ਨੂੰ ਹੁਣ ਇੱਥੇ ਅਸੀਂ, ਬਾਬਾ ਜੀ ਕਹਿੰਦੇ ਸੜਕ ਦੇ ਕੰਢੇ ਦੇ ਉੱਤੇ ਰੂਮ ਡਿਊਟੀ ਕਮਰਾ ਦੇਵਾਂਗੇ ਬਹੁਤ ਵਧੀਆ, ਕਿਉਂਕਿ ਵੀਰ ਤੋਂ ਤੁਰਿਆ ਨਹੀਂ ਜਾਂਦਾ ਹੁੰਦਾ ਵੀ ਉੱਥੇ ਤੇ ਆਪਣਾ ਟੈਂਪੂ ਵਗੈਰਾ ਸੜਕ ਦੇ ਕੰਢੇ ਤੋਂ ਹੀ ਚੜ੍ਹ ਕੇ ਆਪਣੇ ਟਿਕਾਣੇ ਤੇ ਪਹੁੰਚ ਗਿਆ।
ਡਿਊਟੀ ਦੇ ਵਿੱਚ ਕਮਰਾ।
ਲੰਗਰ ਪ੍ਰਸ਼ਾਦਾ ਖੁੱਲ੍ਹਾ ਇੱਥੇ, ਪ੍ਰਬੰਧ ਪੂਰਾ, ਬਾਥਰੂਮ ਵਗੈਰਾ ਦਾ ਵੀ। ਸੋ ਬਹੁਤ ਧੰਨਵਾਦ ਜੀ ਤੁਹਾਡਾ ਤੇ ਬਾਬਾ ਅਵਤਾਰ ਸਿੰਘ ਜੀ ਦਾ ਤੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਬਹੁਤ ਬਹੁਤ ਸ਼ੁਕਰਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।